ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਮੂਲੀ ਵਾਲੇ ਪਰੌਂਠੇ, ਬੜੇ ਸੌਖੇ ਤਰੀਕੇ ਨਾਲ ਬਣਾਵਾਂਗੇ। ਆਪਾਂ ਮੂਲੀਆਂ ਲੈ ਲਈਆਂ, ਇਹਨਾਂ ਨੂੰ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਰੱਖ ਲਾਂਗੇ। ਮੂਲੀਆਂ ਆਪਾਂ ਧੋ ਕੇ ਲੈ ਆਏ ਹਾਂ, ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲੈਂਦੇ ਹਾਂ। ਮੂਲੀਆਂ ਆਪਾਂ ਬਿੱਲੀ ਕਸ ਕਰ ਲਈਆਂ। ਹੁਣ ਨਾਲ ਹੀ ਇਹਨਾਂ ਦੇ ਆਪਾਂ ਅਦਰਕ ਦਾ ਟੁਕੜਾ ਥੋੜ੍ਹਾ ਜਿਹਾ ਧੋ ਕੇ ਲੈ ਕੇ ਆਏ, ਉਹਨੂੰ ਵੀ ਆਪਾਂ ਕੱਦੂਕਸ ਕਰ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਿਆਜ਼, ਹਰਾ ਧਨੀਆ ਤੇ ਹਰੀ ਮਿਰਚ ਕੱਟ ਕੇ ਪਾਵਾਂਗੇ। ਆਪਾਂ ਸਾਰਾ ਸਮਾਨ ਇਹਦੇ ਵਿੱਚ ਕੱਟ ਲਿਆ। ਹੁਣ ਆਪਾਂ ਪਤਲਾ ਜਿਹਾ ਕੱਪੜਾ ਲੈ ਕੇ ਉਹਦੇ ਵਿੱਚ ਆਪਾਂ ਇੱਦਾਂ ਸਾਰਾ ਪਾਣੀ ਨਿਚੋੜ ਲੈਂਦੇ ਹਾਂ। ਪਾਣੀ ਆਪਾਂ ਚੰਗੀ ਤਰ੍ਹਾਂ ਨਿਚੋੜ ਲਵਾਂਗੇ, ਕਿਉਂਕਿ ਫਿਰ ਮਸਾਲਾ ਵਿੱਚ ਰਲਣ ਨਾਲ ਮੁਸ਼ਕਲ ਹੋ ਜਾਂਦਾ। ਜਿੰਨਾ ਵੀ ਹੋ ਸਕੇ ਉਨਾ ਹੀ ਪਾਣੀ ਨਿਚੋੜ ਦਾਂਗੇ ਇਹਦਾ। ਪਾਣੀ ਨਿਚੋੜ ਕੇ ਆਪਾਂ ਥਾਲੀ 'ਚ ਪਾ ਲੈਂਦੇ ਇਹਨਾਂ ਨੂੰ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਜੋ ਵੀ ਆਪਾਂ ਸਮਾਨ ਪਾਇਆ ਇਹਦੇ ਵਿੱਚ।
ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਨਮਕ ਮਿਰਚ ਨਮਕ ਵਿੱਚ ਰਲਾਵਾਂਗੇ, ਕਿਉਂਕਿ ਸਾਰੇ ਵਿੱਚ ਨਮਕ ਰਲਾਇਆ ਫਿਰ ਪਾਣੀ ਛੱਡ ਜਾਂਦਾ। ਜਿੰਨੀ ਕੁ ਆਪਾਂ ਨੂੰ ਟੇਸਟ ਅਕੋਰਡਿੰਗ ਵਿੱਚ ਨਮਕ ਰਲਾ ਲਾਂਗੇ। ਥੋੜ੍ਹੀ ਜਿਹੀ ਲਾਲ ਮਿਰਚ ਪਾ ਲਾਂਗੇ, ਥੋੜ੍ਹਾ ਜਿਹਾ ਜੀਰਾ ਪਾ ਲਾਂਗੇ ਸਾਬਤ, ਅਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲਾਂਗੇ। ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਥੋੜ੍ਹੇ ਥੋੜ੍ਹੇ ਵਿੱਚ ਰਲਾਉਂਦੇ ਰਵਾਂਗੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਊ ਦੋ ਤਿੰਨ ਰੋਟੀਆਂ ਦਾ ਰਲਾ ਲਾਂਗੇ, ਫਿਰ ਬਾਅਦ 'ਚ ਰਲਾ ਲਵਾਂਗੇ। ਅਤੇ ਹੁਣ ਆਪਾਂ ਦੋ ਪੇੜੇ ਛੋਟੇ ਛੋਟੇ ਆਟੇ ਦੇ ਕਰ ਲੈਂਦੇ ਹਾਂ, ਜ਼ਿਆਦਾ ਵੱਡੇ ਨਹੀਂ ਕਰਨੇ, ਛੋਟੇ ਛੋਟੇ ਕਰਨੇ। ਹੁਣ ਆਪਾਂ ਇਹਨਾਂ ਪੇੜਿਆਂ ਨੂੰ ਥੋੜ੍ਹਾ ਜਿਹਾ ਖਿਲਾਰ ਲੈਂਦੇ ਹਾਂ, ਫਿਰ ਆਪਾਂ ਇਹਦੀਆਂ ਰੋਟੀਆਂ ਬਣਾ ਲਾਂਗੇ। ਬਸ ਹਿਸਾਬ ਦੀਆਂ ਹੀ ਆਪਾਂ ਬਣਾਉਣੀਆਂ ਰੋਟੀਆਂ, ਜ਼ਿਆਦਾ ਨਾ ਚੌੜੀਆਂ ਨਾ ਜ਼ਿਆਦੀਆਂ ਛੋਟੀਆਂ ਹੀ। ਅਤੇ ਇਹਦੇ ਵਿੱਚ ਆਪਾਂ ਮੂਲੀ ਭਰ ਦਾਂਗੇ, ਜੋ ਵੀ ਆਪਾਂ ਮਿਸ਼ਰਣ ਤਿਆਰ ਕੀਤਾ। ਜਿੰਨੀ ਕੁ ਆਪਾਂ ਨੂੰ ਆਪਣੇ ਪੇੜੇ ਦੇ ਹਿਸਾਬ ਨਾਲ ਭਰ ਲਾਂਗੇ, ਜਿੰਨੀ ਕੁ ਆਪਾਂ ਪੇੜਾ ਬਣਾਇਆ ਉਸੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਭਰ ਲਾਂਗੇ ਮਸਾਲਾ ਮੂਲੀ ਦਾ। ਅਤੇ ਇਹਨੂੰ ਹੌਲੀ ਹੌਲੀ ਪਹਿਲਾਂ ਆਪਾਂ ਬੰਦ ਕਰਾਂਗੇ ਸਾਈਡ ਤੋਂ, ਕਿਉਂਕਿ ਮੂਲੀ ਵਿੱਚੋਂ ਡਿੱਗਣ ਦਾ ਡਰ ਹੁੰਦਾ। ਫਿਰ ਆਪਾਂ ਥੋੜ੍ਹਾ ਜਿਹਾ ਆਟਾ ਲਾ ਕੇ ਸੁੱਕਾ ਅਤੇ ਫਿਰ ਆਪਾਂ ਵੇਲ ਲਾਂਗੇ, ਹੌਲੀ ਹੌਲੀ ਪੋਲੇ ਪੋਲੇ ਹੱਥਾਂ ਨਾਲ ਵੇਲਾਂਗੇ, ਜ਼ਿਆਦਾ ਜ਼ੋਰ ਦੀ ਵੇਲਣਾ ਨਹੀਂ ਚਲਾਉਣਾ। ਹੁਣ ਆਪਾਂ ਤਵੇ 'ਤੇ ਪਾ ਦਾਂਗੇ। ਇਸੇ ਤਰ੍ਹਾਂ ਆਪਾਂ ਦੂਸਰੀ ਰੋਟੀ ਬਣਾ ਲੈਂਦੇ ਹਾਂ। ਇੱਕ ਸਾਈਡ ਤੋਂ ਰੋਟੀ ਆਪਣੀ ਬਣ ਗਈ, ਹੁਣ ਦੂਸਰੀ ਸਾਈਡ ਥੱਲ ਦਾਂਗੇ ਇਹਦੀ। ਅਤੇ ਹੁਣ ਦੂ ਜਿਹੜੀ ਥੱਲੀ ਹੋਈ ਪਾਸਾ ਉਹਦੇ 'ਤੇ ਆਪਾਂ ਘਿਓ ਲਾ ਦਾਂਗੇ, ਫਿਰ ਦੂਸਰੀ ਸਾਈਡ 'ਤੇ ਵੀ ਘਿਓ ਲਾ ਲਾਂਗੇ ਉਸੇ ਤਰ੍ਹਾਂ ਹੀ, ਅਤੇ ਫਿਰ ਆਪਾਂ ਇਹਨਾਂ ਨੂੰ ਹੌਲੀ ਹੌਲੀ ਪਕਾ ਲਾਂਗੇ।
ਇਸੇ ਤਰ੍ਹਾਂ ਆਪਾਂ ਰੋਟੀ ਦੂਸਰੀ ਵੀ ਬਣਾ ਲੈਂਦੇ ਹਾਂ। ਆਪਣੀ ਰੋਟੀ ਬਣ ਕੇ ਤਿਆਰ ਹੋ ਗਈ ਆ। ਦਹੀਂ ਦੇ ਨਾਲ ਤੇ ਮੱਖਣੀ ਦੇ ਨਾਲ ਖਾਓ, ਬਹੁਤ ਹੀ ਸਵਾਦ ਲੱਗਦੀ। ਤੁਸੀਂ ਵੀ ਇਸੇ ਤਰ੍ਹਾਂ ਟਰਾਈ ਜ਼ਰੂਰ ਕਰਿਓ।